ਵੀਰਾ ਭੈਣ ਤੇ ਭਾਈ ਦਾ ਜਿਹੜਾ ਰਿਸ਼ਤਾ ਹੁੰਦਾ ਸੁੱਚੇ ਨਾਗ ਵਰਗਾ। ਕੋਈ ਬੋਲੇ ਵੇ ਭਾਵੇਂ ਨਾ ਮੁਖੋਂ ਬੋਲੇ, ਤਾਂ ਵੀ ਹੁੰਦਾ ਰੱਬ ਵਰਗਾ। ਕੋਈ ਬੋਲੇ ਵੇ ਭਾਵੇਂ ਨਾ ਮੁਖੋਂ ਬੋਲੇ, ਤਾਂ ਵੀ ਹੁੰਦਾ ਰੱਬ ਵਰਗਾ। ਕੋਈ ਬੋਲੇ ਵੇ ਭਾਵੇਂ ਨਾ ਮੁਖੋਂ ਬੋਲੇ, ਤਾਂ ਵੀ ਹੁੰਦਾ ਰੱਬ ਵਰਗਾ। ਇੱਕੋ ਘਰੇ ਜਨਮ ਲਿਆ, ਭਾਗ ਵੱਖਰੇ ਲਿਖਾਏ ਅਸੀਂ ਵੀਰ ਨਾ। ਇੱਕੋ ਘਰੇ ਜਨਮ ਲਿਆ, ਭਾਗ ਵੱਖਰੇ ਲਿਖਾਏ ਅਸੀਂ ਵੀਰ ਨਾ। ਇੱਕੋ ਘਰੇ ਜਨਮ ਲਿਆ, ਭਾਗ ਵੱਖਰੇ ਲਿਖਾਏ ਅਸੀਂ ਵੀਰ ਨਾ। ਇੱਕੋ ਘਰੇ ਜਨਮ ਲਿਆ। ਭੈਣਾਂ ਥਿਆਉਣ ਨਾਂ ਅੰਮਾਂ ਦੀਆਂ ਜਾਈਆਂ, ਕਦੇ ਗੇੜਾ ਮਾਰੀਂ ਵੀਰ ਨਾ। ਭੈਣਾਂ ਥਿਆਉਣ ਨਾਂ ਅੰਮਾਂ ਦੀਆਂ ਜਾਈਆਂ, ਕਦੇ ਗੇੜਾ ਮਾਰੀਂ ਵੀਰ ਨਾ। ਭੈਣਾਂ ਥਿਆਉਣ ਨਾਂ ਅੰਮਾਂ ਦੀਆਂ ਜਾਈਆਂ, ਕਦੇ ਗੇੜਾ ਮਾਰੀਂ ਵੀਰ ਨਾ।